ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜੇ ਭਾਜਪਾ ਦੇ ਉਮੀਦਵਾਰ ਨੇ taranjit singh sandhu, ਹੁਣ ਉਹ ਜਿਹੜੀ ਕੋਈ ਵੀ ਰੈਲੀ ਕਰਦੇ ਨੇ ਉਹਨਾਂ ਨੂੰ ਭਾਰੀ ਪੁਲਿਸ ਬਲ ਦੀ ਲੋੜ ਪੈ ਗਈ ਹੈ। ਜਿਹੜੇ ਕਿਸਾਨ ਨੇ ਉਹਨਾਂ ਦਾ ਵਿਰੋਧ ਜਾਰੀ ਹੈਗਾ, ਇਹ ਫਿਰ ਇਹ ਕਦੋਂ ਤੱਕ ਚੱਲੂਗਾ? ਹਜੇ ਤਾਂ ਡੇਢ ਮਹੀਨਾ ਇਲੈਕਸ਼ਨ ਨੂੰ ਪਿਆ ਹੈਗਾ ਜਿਹੜੀ VOTING ਹੋਣੀ ਹੈ।
ਦੇਖੋ, taranjit singh sandhu ਨੂੰ ਵੀ ਪਤਾ ਲੱਗ ਗਿਆ ਹੋਊਗਾ ਨਾ, ਅਫਸਰੀ ਤੇ ਨੇਤਾਗਿਰੀ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ। ਅਫਸਰ ਤੇ ਕੁੰਡਾ ਮਾਰ ਕੇ ਬਹਿ ਜਾਂਦੇ, ਬਾਹਰ ਇੱਕ ਪੀਐਨ ਬਿਠਾ ਦਿੰਦੇ ਹੈਗੇ, ਕਿਸੇ ਨੂੰ ਮਿਲਣਾ ਕਿ ਨਹੀਂ ਮਿਲਣਾ ਹੈਗਾ, ਉਹ ਉਹਨਾਂ ਦਾ ਟਾਈਮ ਗਿਆ। ਜਿਹੜੀ ਨੇਤਾਗਿਰੀ ਹੁੰਦੀ ਨਾ, ਤੁਹਾਨੂੰ ਲੋਕਾਂ ਦੇ ਕੁੰਡੇ ਖੋਲ੍ਹਣੇ ਪੈਂਦੇ, ਕੁੰਡਾ ਤੜਕੇ ਆਪ ਖੜਕਾਉਣਾ ਪੈਂਦਾ ਹੈਗਾ, ਜਦ ਤੱਕ ਤੁਸੀਂ ਐਮਪੀ ਜਾਂ ਐਮਐਲਏ ਨਹੀਂ ਬਣ ਜਾਂਦੇ। ਜੋ ਐਮਐਲਏ ਐਮਪੀ ਬਣ ਜਾਂਦੇ, ਫਿਰ ਤੁਸੀਂ ਦਰਵਾਜ਼ੇ ਬੰਦ ਹੀ ਰੱਖਦੇ ਹੋ, ਫਿਰ ਤੇ ਬਾਹਰ ਸਿਕਿਉਰਿਟੀ ਗਾਰਡ ਲਾ ਦਿੰਦੇ ਜੇ, ਨੌਕਰ ਬਿਠਾ ਦਿੰਦੇ ਹੋ। ਪਰ ਹੁਣ ਤੁਹਾਨੂੰ ਵੋਟਾਂ ਮੰਗਣੀਆਂ ਪੈਣਾ। ਹੁਣ ਤੁਸੀਂ ਉਸ ਪਾਰਟੀ ਵੱਲੋਂ ਲੜ ਰਹੇ ਹੋ ਜਿਸ ਪਾਰਟੀ ਨੇ ਕਿਸਾਨਾਂ ਦੀ ਸਾਰ ਨਹੀਂ ਲਈ, ਕਿਸਾਨਾਂ ਦੀ ਸੁਣਵਾਈ ਨਹੀਂ ਹੋਈ, ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਕਿਸਾਨਾਂ ਤੇ ਗੋਲੀ ਚਲਵਾਈ ਗਈ, ਕਿਸਾਨਾਂ ਤੇ ਅੱਥਰੂ ਗੈਸ ਸੁੱਟੇ ਗਏ, ਕਿਸਾਨਾਂ ਦੇ ਲਾਠੀ ਚਾਰਜ ਹੋਏ ਨੇ, ਕਿਸਾਨਾਂ ਨੂੰ ਪਾਕਿਸਤਾਨੀ, ਖਾਲਿਸਤਾਨੀ, ਚੀਨੀ, ਮਾਓਵਾਦੀ, ਪਤਾ ਨਹੀਂ ਤੁਹਾਡੇ ਕਿਹੜੇ ਕਿਹੜੇ ਲੀਡਰ ਨੇ ਕਿੰਨੀਆਂ ਜਿਹੜੀਆਂ ਭੈੜੀਆਂ ਭੈੜੀਆਂ ਜ਼ੁਬਾਨਾਂ ਬੋਲੀਆਂ। ਤੁਹਾਡੀ ਕੰਗਣਾ ਰਣੌਤ ਸਾਡੀਆਂ ਬੀਬੀਆਂ ਨੂੰ ਕਹਿੰਦੀ ਕਿ 100-100 ਰੁਪਏ ਤੇ ਦਿਹਾੜੀ ਤੇ ਆ ਜਾਂਦੀਆਂ। ਇਹ ਤੁਹਾਨੂੰ ਭੁਗਤਣਾ ਪੈਣਾ, ਚਾਹੇ ਤੁਸੀਂ ਹੋ taranjit singh sandhu, ਚਾਹੇ ਤੁਸੀਂ ਸਮੁੰਦਰੀ ਪਰਿਵਾਰ ਦੇ ਵਾਰਸ ਹੋ, ਚਾਹੇ ਤੁਸੀਂ ਇੰਡੀਅਨ ਫੋਰਨ ਸਰਵਿਸ ਦੇ ਅਧਿਕਾਰੀ ਸੀ, ਚਾਹੇ ਤੁਸੀਂ ਅਮਰੀਕਾ ਤੋਂ ਬਹੁਤ ਵੱਡੇ ਰੁਤਬੇ ਤੋਂ ਰਿਟਾਇਰ ਹੋ ਕੇ, ਲੋਕਾਂ ਨੂੰ ਨਹੀਂ ਪਰਵਾਹ। ਲੋਕੀ ਕਹਿੰਦੇ ਕਿ ਸਾਡੇ ਮਸਲੇ ਹੱਲ ਕਰੋ। ਹੁਣ ਤੁਸੀਂ ਆ ਕੇ ਛੱਡੀ ਜਾ ਰਹੇ ਕਿ ਆਪਾਂ ਅੰਮ੍ਰਿਤਸਰ ਦੀਆਂ ਵੜੀਆਂ ਅਮਰੀਕਾ ਭੇਜਿਆ ਕਰਾਂਗੇ। ਤੁਹਾਡੀ ਸਾਰੀ ਸਰਵਿਸ ਉੱਥੇ ਅਮਰੀਕਾ ਦੇ ਵਿੱਚ ਹੋ ਗਈ। ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਾ ਕਿ ਅੰਮ੍ਰਿਤਸਰ ਦੀਆਂ ਵੜੀਆਂ ਇੰਨੀਆਂ ਮਸ਼ਹੂਰ ਆ? ਅੱਜ ਤੁਹਾਨੂੰ ਅੰਮ੍ਰਿਤਸਰ ਆ ਗਏ ਤੇ ਤੁਹਾਨੂੰ ਵੜੀਆਂ ਚੇਤੇ ਆ ਗਈਆਂ। ਇਹ ਵਿਰੋਧ ਹੋਣਾ ਹੋਣਾ ਵਾ, ਪਰ ਕਿਸਾਨਾਂ ਦਾ ਵਿਰੋਧ ਕਰਨ ਦਾ ਜਿਹੜਾ ਤਰੀਕਾ, ਮੈਨੂੰ ਲੱਗਦਾ ਕਿ ਉਹਨਾਂ ਨੂੰ ਕਾਲੀਆਂ ਝੰਡੀਆਂ ਦੋਨਾਂ ਰੋਡਾਂ ਤੇ ਖਲੋ ਦੇਣਾ ਚਾਹੀਦਾ, ਕਲੈਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਵੀ ਬੀਜੇਪੀ ਵਾਲੇ ਠੀਕ ਆ, ਪਰ ਹੈ ਤੇ ਆਪਣੇ ਹੀ ਭਰਾ ਨਾ ਜੀ। ਕੋਈ ਪਿੰਡ ਦੇ ਵਿੱਚ ਕੋਈ ਅਕਾਲੀ ਆ, ਕੋਈ ਕਾਂਗਰਸੀ ਆ, ਕੋਈ ਝਾੜੂ ਵਾਲਾ। ਆਪਾਂ ਕਿਉਂ ਲੀਡਰਾਂ ਦੇ ਖਾਤਰ ਇੱਕ ਦੂਜੇ ਦਾ ਸਿਰ ਪਾੜੇ, ਜਿਵੇਂ ਤੁਸੀਂ ਕੱਲ੍ਹ ਪਾੜਤੇ ਹੈਗੇ ਨੇ, ਉਹ ਨਹੀਂ ਆ। ਤੇ ਅੱਜ ਜਿਹੜੀ ਮਜੀਠੇ ਸ਼ਹਿਰ ਦੇ ਵਿੱਚ ਰੈਲੀ ਹੋਈ ਆ, ਕਿਉਂਕਿ ਇੱਧਰ ਕਿਸਾਨਾਂ ਨੇ ਵੀ, ਪੰਧੇਰ ਹੋਣਾਂ ਨੇ ਵੀ ਕਿਹਾ ਸੀ ਕਿ ਅਸੀਂ ਰੈਲੀ ਨਹੀਂ ਕਰਨੀ, ਸਾਡੇ ਪਰਚੇ ਦਰਜ ਹੋਏ ਨੇ, ਸਾਡੇ ਬੰਦੇ ਕੁੱਟੇ ਗਏ, ਮਾਰੇ ਗਏ ਹੈਗੇ ਨੇ। ਇਸ ਕਰਕੇ ਜਿਹੜੀ ਅੰਮ੍ਰਿਤਸਰ ਪੁਲਿਸ ਉਹਨਾਂ ਨੇ ਅੱਜ ਵੱਡਾ ਪ੍ਰਬੰਧ ਕੀਤਾ ਗਿਆ, ਚਾਰੇ ਪਾਸੇ ਨਾਕੇ ਲਾ ਦਿੱਤੇ ਹੈਗੇ ਨੇ ਕਿ ਕਿਸਾਨ ਉਸ ਜਿੱਥੇ ਪੈਲਸ ਦੇ ਵਿੱਚ ਨਾ ਆਉਣ। ਪਰ ਸਵਾਲ ਹੈ ਕਿ 1 ਜੂਨ ਤੱਕ ਵੋਟਾਂ ਨੇ ਪੈਣੀਆਂ ਨੇ 1 ਜੂਨ ਨੂੰ, ਤੇ ਕੀ taranjit singh sandhu ਦਾ ਜਿਹੜਾ ਹੁਣ ਚੋਣ ਰੈਲੀਆਂ ਹੋਣਗੀਆਂ ਉਹ ਪੰਜਾਬ ਪੁਲਿਸ ਕਰਵਾਏਗੀ? ਇਹ ਆਪਣੇ ਆਪ 'ਚ ਹੈ, ਕਿਉਂਕਿ taranjit singh sandhu ਨੂੰ ਚਾਹੀਦਾ ਕਿ ਜਿਹੜੇ ਵੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਬਿਠਾਉਣ ਕਿ ਦੱਸੋ ਮੈਂ ਕੀ ਕਰ ਸਕਦਾ। ਇਹਨਾਂ ਨੂੰ ਵੀ ਆਪ ਵੀ ਅੱਗੇ ਹੱਥ ਸੁੱਟਣਾ ਚਾਹੀਦਾ ਨਾ, taranjit singh sandhu ਹੋਣਾਂ ਨੂੰ, ਜਾਂ ਜਿਹੜੇ ਦਿਨੇਸ਼ ਬੱਬੂ ਜਾਂ ਹੰਸਰਾਜ ਹੰਸ, ਉਹ ਕਹਿੰਦੇ ਮੇਰਾ ਨਾਮ ਹੀ ਲੋਕਾਂ ਨੇ ਰੱਖਤਾ ਮਿੰਤਰਾਜ ਮਿੰਤ ਨਾ, ਹੰਸਰਾਜ ਹੰਸ ਜਾਂ ਜਿੰਨੇ ਵੀ ਬੀਜੇਪੀ ਦੇ ਉਮੀਦਵਾਰ ਨੇ, ਉਹ ਜਿਹੜੇ ਜਿਹੜੇ ਇਲਾਕੇ ਦੀਆਂ ਜਥੇਬੰਦੀਆਂ ਉਹਨਾਂ ਦੇ ਨਾਲ ਮੀਟਿੰਗ ਕਰ ਲਈ ਜਾਣੀ ਚਾਹੀਦੀ ਵੀ ਸਾਨੂੰ ਜਿਤਾ ਕੇ ਤੇ ਭੇਜੋ, ਫਿਰ ਹੀ ਅਸੀਂ ਗੱਲ ਕਰਾਂਗੇ। ਪਰ ਕਿਸਾਨਾਂ ਨੂੰ ਪਤਾ ਜੇ ਜਿੱਤ ਵੀ ਗਏ ਤੇ ਇਹਨਾਂ ਦੇ ਭਰੋਸਾ ਨਹੀਂ ਹੈਗਾ, ਕਿਉਂਕਿ ਬੀਜੇਪੀ ਨੇ ਭਰੋਸਾ ਤੋੜਿਆ। ਇੱਥੋਂ ਤੱਕ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਵੀ ਭਰੋਸਾ ਤੋੜਤਾ ਕਿਸਾਨਾਂ ਦਾ। ਉਹਨਾਂ ਨੇ ਖੁਦ ਮਾਫੀ ਮੰਗੀ ਸੀ, ਖੁਦ ਕਿਹਾ ਸੀ ਕਿ ਅਸੀਂ MSP legalise ਕਰਕੇ, ਉਹਨਾਂ ਨੇ ਕੀਤੀ ਹੈਗੀ। ਇਸ ਕਰਕੇ ਕਿਸਾਨਾਂ ਕੋਲ ਹੁਣ ਵੋਟ ਦਾ ਜਿਹੜਾ ਸਭ ਤੋਂ ਵੱਡਾ ਸਵਾਲ ਆ, ਤੁਸੀਂ ਕਿਸੇ ਪਾਰਟੀ ਨੂੰ ਐਕਸੈਪਟ ਕਰਨਾ, ਰਿਜੈਕਟ ਕਰਨਾ, ਤੁਸੀਂ ਵੋਟ ਦੇ ਜ਼ਰੀਏ ਕਰ ਸਕਦੇ। ਪਰ ਇਹ ਹੈ ਕਿ ਕਲੈਸ਼ ਨਹੀਂ ਹੋਣਾ ਚਾਹੀਦਾ, ਝੜਪਾਂ ਨਹੀਂ ਹੋਣੇ ਚਾਹੀਦਾ, ਇੱਕ ਦੂਜੇ ਦੇ ਸਿਰ ਨਾ ਪਾੜੋ, ਵੋਟਾਂ ਦਾ ਸਹੀ ਇਸਤੇਮਾਲ ਕਰੋ। ਜਿਸ ਵੀ ਪਾਰਟੀ ਦੇ ਜਿਸ ਵੀ ਲੀਡਰ ਦਾ ਵਿਰੋਧ ਕਰਨਾ ਵਾ, ਉਹ ਕਾਲੀਆਂ ਝੰਡੀਆਂ ਦਿਖਾਓ, ਨਾਅਰੇਬਾਜ਼ੀ ਕਰੋ, ਲੇਕਿਨ ਕਿਸੇ ਦੀ ਉਹ ਤੁਹਾਡੀ ਰੈਲੀ 'ਚ ਨਾ ਵਿਘਨ ਪਾਉਣ, ਤੁਸੀਂ ਉਹਨਾਂ ਦੇ 'ਚ ਨਾ ਪਾਓ, ਉਹ ਤੁਹਾਡੇ ਪ੍ਰਬੰਧਾਂ 'ਚ ਨਾ ਵਿਘਨ ਪਾਉਣ। ਇੱਕ ਪ੍ਰੋਪਰ ਪ੍ਰੋਟੈਸਟ ਕਰਨ ਦਾ ਤਰੀਕਾ ਹੋਣਾ ਚਾਹੀਦਾ ਹੈਗਾ। ਔਰ ਤੁਸੀਂ ਘਰ ਘਰ ਜਾਓ, ਜੇ ਉਹ ਵੋਟਾਂ ਮੰਗਣ ਜਾ ਰਹੇ ਨੇ ਪਿੰਡਾਂ ਦੇ ਵਿੱਚ ਬੀਜੇਪੀ ਵਾਲੇ, ਤੇ ਤੁਸੀਂ ਵੀ ਘਰ ਘਰ ਜਾ ਕੇ ਲੋਕਾਂ ਨੂੰ ਕਹੋ ਕਿ ਇਸ ਪਾਰਟੀ ਨੂੰ ਵੋਟ ਪਾਉਣੀ ਕਿ ਨਹੀਂ ਪਾਉਣੀ, ਜਿਹੜੀ ਵੀ ਪਾਰਟੀ ਨੂੰ ਪਾਉਣੀ ਲੋਕਾਂ ਤੇ ਨਿਰਭਰ ਕਰ ਦਿਓ। ਪਰ ਹੁਣ ਆਹ ਸਵਾਲ ਆ ਕਿ ਇਲੈਕਸ਼ਨ ਕਮਿਸ਼ਨ ਦੀ ਵੀ ਜ਼ਿੰਮੇਵਾਰੀ ਵੱਧ ਗਈ ਕਿ ਜਿਹੜੇ ਹੁਣ ਲੀਡਰਾਂ ਦੇ, ਕੈਂਡੀਡੇਟਾਂ ਦੇ ਵਿਰੋਧ ਹੋ ਰਹੇ ਨੇ, ਉਹ ਕੀ ਪੰਜਾਬ ਪੁਲਿਸ ਜਾਂ ਜਿਹੜੇ ਪੈਰਾਮਿਲਟਰੀ ਫੋਰਸ ਉਹ ਚੋਣ ਰੈਲੀਆਂ ਕਰਵਾਏਗੀ?